ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana T V ਆ, ਉੱਥੇ ਜਾ ਕੇ ਹੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਪਣੇ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਅੱਜ ਬਾਈ ਕੋਲੇ ਇੱਕ ਵੈੜ ਸੇਲ ਸੀ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਆ, ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਆਜੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਨਾਮ ਵੀਰੇ ਆਪਣਾ?
ਵਿਕਰਮਜੀਤ ਜੀ।
ਠੀਕ ਹੈ, ਤੇ ਵਿਕਰਮ ਕੀ ਡਿਟੇਲ ਆ ਬਾਈ ਆਪਣੀ ਵੈੜ ਦੀ ਇਹਦੀ? ਕਿੰਨਵੇਂ ਸੂਏ?
ਇਹ ਇਹ ਬਈ ਦੂਜੇ ਸੂਏ ਆ।
ਦੂਜੇ ਸੂਏ ਸੂਈ ਆ।
ਹਾਂਜੀ।
ਆਪਣੇ ਘਰ ਦੀ ਹੋਈ ਆ ਵੈੜ?
ਘਰ ਦੀ ਵੈੜ ਆ, ਜਮਾਂ ਠੰਡੀ ਸੀਲ ਆ, ਦੇਖੋ ਜੀ।
ਠੀਕ ਆ, ਠੰਡੀ ਸੀਲ ਬਾਈ ਪੂਰੀ ਆ, ਤੁਸੀਂ ਦੇਖ ਸਕਦੇ ਆ ਬਾਈ ਹੱਥ ਲਾਈ ਜਾਂਦਾ, ਕੋਈ ਚੱਕਰ ਨਹੀਂ ਉਹੋ ਜਿਹਾ।
ਪੂਰੀ ਹੈ ਜੀ, ਪੂਰੀ। ਦੇਖ ਲਓ ਜੀ।
ਤੇ ਬਾਕੀ ਥੋੜਾ ਸਿੰਗ ਹੈਗੇ ਬਾਈ ਜ਼ਰੂਰ, ਤੇ ਥਣ ਲੇਵੇ ਦੀ ਬਾਈ ਸਾਫ ਆ, ਕੋਈ ਭੋਰਾ ਫੋੜ ਛਾਂਗ ਨਹੀਂ, ਤੇ ਠੰਡੀ ਸੀਲ ਪੂਰੀ ਆ।
ਨਾ
ਐ ਨਹੀਂ ਅਸੀਂ ਵੀ ਕੋਲੇ ਫਿਰਦੇ ਆ ਜਮਾਂ, ਕੋਈ ਉਹੋ ਜਿਹਾ ਗੱਲਬਾਤ ਨਹੀਂ। ਬਾਕੀ ਤੁਹਾਨੂੰ ਲੇਵਾ ਦਿਖਾ ਦਿੰਦੇ ਆ।
ਲੈ,
ਦੇਖੋ ਬਈ ਹਵਾਨਾ ਹਵੂਨਾ ਬਹੁਤ ਸੋਹਣਾ। ਤੇ ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ ਇਹਨੂੰ?
ਇਹਨੂੰ ਅੱਜ ਹੋ ਗਏ ਦਸ ਕੁ ਦਿਨ ਬਈ।
ਦਸ ਦਿਨ ਹੋ ਗਏ।
ਹਾਂਜੀ।
ਠੀਕ ਆ, ਤੇ ਮਗਰ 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 ਬੱਚਾ ਤੁਸੀਂ ਦੇਖ ਸਕਦੇ ਆ ਬਈ।
ਬੱਚਾ ਜੀ।
ਇਹ ਤੇ ਬਈ ਤੁਸੀਂ ਸਾਹੀਵਾਲ ਚ ਜੇ ਕੰਮ ਕਰਨਾ ਉਹਦੇ ਚ ਵੀ ਬੱਚੇ ਇਹ ਚੰਗੇ ਪਾ ਸਕਦੇ, ਜਰਸੀ ਤੇ ਯਾਨੀ ਕਿ ਇਹ ਕੰਮ ਯਾਨੀ ਕਿ ਸੀਮਨ ਚ ਇਹ ਚੰਗਾ ਕਰ ਜਾਣਾ। ਤੇ ਸਿੰਗ ਤੁਸੀਂ ਸਿੰਗ ਹੈਗੇ ਬਈ ਜ਼ਰੂਰ, ਊਂ ਠੰਡੀ ਸੀਲ ਪੂਰੀ ਆ ਬਈ, ਉਹ ਉਹ ਜਮਾਂ ਨੀ ਗੀ ਭੱਜੀ ਨੂੰ ਉੱਠੀ ਨਹੀਂ ਕਰਦੀ। ਥਣ ਬਹੁਤ ਸੋਹਣਾ ਲੱਗਾ ਬਈ, ਮੁੱਠੀ ਮੁੱਠੀ ਵਾਲਾ ਥਣ ਆ। ਤੇ ਦੁੱਧ ਕਿੰਨਾ ਵੀਰੇ ਹੁਣ ਇਹਦਾ?
ਇਹਦੇ ਚ ਬਾਰਾਂ ਲੀਟਰ ਦੁੱਧ ਹੈ ਜੀ ਇਹਦੇ ਚ।
ਬਾਰਾਂ ਲੀਟਰ, ਦਸ ਦਸ ਦਿਨ ਸੂਈ ਨੂੰ ਹੋ ਗਿਆ ਹੈ।
ਹਾਂਜੀ, ਦਸ ਦਿਨ ਸੂਈ ਨੂੰ ਹੋ ਗਏ, ਪੰਦਰਾਂ ਲੀਟਰ ਹੱਸ ਕੇ ਕੱਢੂ ਜੀ।
ਠੀਕ ਆ, ਤੇ ਪਹਿਲੇ ਸੂਏ ਕੀ ਰਿਕਾਰਡ ਸੀ ਦੁੱਧ ਦਾ?
ਪਹਿਲੇ ਸੂਏ ਦਾ ਸੀਗਾ ਪੰਦਰਾਂ ਸੋਲਾਂ ਹੀ ਉਦੋਂ ਸੀ।
ਪੰਦਰਾਂ ਸੋਲਾਂ। ਠੀਕ ਆ ਬਈ, ਜਿਸ ਹਿਸਾਬ ਨਾਲ ਹਵਾਨੇ ਰੋਕਾ ਉਸ ਹਿਸਾਬ ਨਾਲ ਦੁੱਧ ਵੈੜ ਨੂੰ ਦੇਣਾ ਚਾਹੀਦਾ।
ਹਾਂ,
ਤੇ ਮਾੜਾ ਤੋਰ ਦੀ ਵੀਰੇ, ਬਾਕੀ ਤੋਰ ਤੋਰਾ ਦਿਖਾ ਦਿੰਦੇ ਤੁਹਾਨੂੰ, ਮਾੜਾ ਇੱਧਰ ਨਹੀਂ ਤੋਰਦੀ ਪਾਣਾ, ਬਾਕੀ ਤੋਰਾ ਦਿਖਾ ਦਿੰਦੇ ਆ ਬਈ, ਤੁਸੀਂ ਦੇਖ ਸਕਦੇ ਆ।
ਤੋਰ
ਤੇ ਊਂ ਵੀ ਰਾਜੀ ਆ ਵੀ ਵੈੜ, ਦੇਖ ਸਕਦੇ ਆ। ਐ ਨਹੀਂ ਵੀ ਲਿੱਸੀ ਜੀ ਵੈੜ ਆ, ਪਿੱਠ ਪੂਰੇ ਦੀ ਵੀ ਚੰਗੀ ਆ। ਬਾਹ ਬੰਨ ਲਈ ਉੱਥੇ ਬਈ, ਥਾਂ ਦੀ ਤੰਗੀ ਹੋਣ ਕਰਕੇ ਤੁਹਾਨੂੰ ਤਾਂ ਕਰਕੇ ਉਸ ਹਿਸਾਬ ਨਾਲ ਤੋਰ ਕੇ ਦਿਖਾਇਆ ਤੁਹਾਨੂੰ ਹਨਾ। ਬਾਕੀ ਤੁਸੀਂ ਆਪ ਅੰਦਾਜ਼ਾ, ਹਵਾਨਾ ਹੋਣਾ ਬਹੁਤ ਸੋਹਣਾ ਬਈ, ਹਵਾਨਾ ਤੱਕ ਥੋੜੀ ਜਿਹੀ ਮੂਹਰ ਨੂੰ ਆ ਹਵਾਨੇ ਦੀ, ਤੇ ਥਣ ਥੁਣ ਬਹੁਤ ਸੋਹਣਾ ਲੱਗਿਆ, ਕੋਈ ਭੋਰਾ ਫੋੜ ਛਾਂਗ ਨਹੀਂ। ਤੇ ਚਵਾਈ ਦੀ ਬਈ ਪੋਲੀ ਆ,
ਜਮਾ ਪੋਲੀ ਬਈ, ਜਮਾ ਪੋਲੀ।
ਚਵਾਈ ਦੀ ਬਈ ਪੋਲੀ ਆ। ਤੇ ਬਾਕੀ ਜੈਸਾ ਨਾ ਥਾਣਾ ਚਵਾਈ ਦੀ ਉਹ ਪੋਲੀ ਹੋਈ ਹੋਣੀ ਆ। ਤੇ ਠੰਡੀ ਸੀਲ ਬਈ ਪੂਰੀ ਆ, ਤੁਸੀਂ ਦੇਖ ਸਕਦੇ ਆ। ਠੀਕ ਹੈ, ਤੇ ਕੀ ਡਿਮਾਂਡ ਕਰਦੇ ਆ ਵੀਰੇ ਆਪਾਂ ਇਹਦੀ?
ਇਹਦੀ ਪੰਤਾਲੀ ਹਜ਼ਾਰ ਰੇਟ ਹੈ ਜੀ।
ਪੰਤਾਲੀ ਹਜ਼ਾਰ, ਮਾਨਤਾਨ ਹੋ ਜਾਊਗਾ ਮੌਕੇ ਤੇ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ।
ਠੀਕ ਹੈ, ਪੰਤਾਲੀ ਹਜ਼ਾਰ ਰੁਪਇਆ ਬਾਈ ਨੇ ਬਈ ਡਿਮਾਂਡ ਕੀਤੀ ਆ, ਮੌਕੇ ਤੇ ਵੀ ਆਏ ਗਏ ਦਾ ਮਾਨਤਾਨ ਹੋ ਜਾਊਗਾ। ਇੱਕ ਵੀਰੇ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਫੋਨ ਨੰਬਰ ਹੈਗਾ ਜੀ ਸਤੱਤਰ ਇੱਕ ਸੌ ਸਤਾਨਵੇਂ ਇੱਕੀ ਇੱਕ ਸੌ ਇਕਾਹਠ।
ਠੀਕ ਹੈ,
ਘਰ ਆਪਣਾ ਹੈਗਾ ਡੇਰੇ ਵਾਲੀ ਗਲੀ, ਸ੍ਰੀ ਵਾਲੇ ਅੱਡੇ ਤੋਂ ਗਲੀ ਆਉਂਦੀ ਹੈ ਜੀ।
ਠੀਕ ਹੈ ਵੀਰੇ।
ਹਾਂਜੀ।
ਬਾਈ ਦਾ ਫੋਨ ਨੰਬਰ ਬਈ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਜੋ ਵੀ ਭਰਾ ਚੈਨਲ ਤੇ ਪਹਿਲੀ ਵਾਰ ਜੁੜ ਜੁੜਦਾ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਇਦਾਂ ਹੀ ਮੇਰਾ ਭਰਾ ਪਿਆਰ ਕਰਦੇ ਹਾਂ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।